ਰਾਮਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਤੇ ਇੱਧਰ ਇਹ ਬਾਪੂ ਜੀ ਬੈਠੇ ਹੋਏ ਆ ਵਿਚਾਰੇ। ਧੰਨ ਗੁਰੂ ਰਾਮਦਾਸ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਿਰ ਕਿਰਾਏ ਤੇ?
ਹਾਂਜੀ।
ਇਹਦਾ ਕਿੰਨਾ ਹੁੰਦਾ ਇਹ ਕਿਰਾਇਆ ਕਰੂਆ?
ਇਹ ਚਾਲੀ ਵੀ ਲੈ ਲੈਂਦੇ, ਪੰਜਾਹ।
ਚਾਲੀ ਵੀ ਨਵੇਂ ਦਾ ਪੰਜਾਹ ਵੀ।
ਅੱਛਾ, ਚਾਲੀ ਰੁਪਈਏ ਦਾ।
ਇਹਦਾ ਚਾਲੀ ਰੁਪਏ ਕਿਰਾਇਆ। ਆਪਣੇ ਦੀ
ਪਿੰਡ ਪੁੰਡ ਸਾਡਾ ਦੂਰ ਆ, ਫਿਰ ਚਲਾਉਣ ਦਾ ਬੜਾ
ਰਹਿਣ ਦਾ ਰ- ਰੱਖਣ ਦੀ ਜਗ੍ਹਾ ਨਹੀਂ ਨਾ,
ਰੱਖਣ ਦੀ ਜਗ੍ਹਾ ਨਹੀਂ ਹੈ।
ਹੂੰ
ਬੱਸ ਤੇ ਆਉਣਾ, ਬੱਸ ਤੇ ਚੱਲ ਜਾਣਾ ਹੈ।
ਹੂੰ ਤੇ ਕਿੰਨੇ ਕਮਾਇਆ ਹੋ ਜਾਂਦੀ ਰੋਜ਼?
ਉਹ ਦੋ ਢਾਈ ਸੌ, ਸੱਤ ਸੌ ਵੱਧ ਤੋਂ ਵੱਧ ਕਰਨਾ ਜਰਾ।
ਹੂੰ ਕੀ ਸਾਡੀ ਕੌਮ ਦੀ ਦਸ਼ਾ ਹੋ ਗਈ ਆ ਕਿ ਬਜ਼ੁਰਗਾਂ ਨੂੰ ਕੰਮ ਕਰਨਾ ਪੈ ਰਿਹਾ।
ਹਾਂਜੀ।
ਅਸੀਂ ਵੱਡੇ ਵੱਡੇ ਲੰਗਰ ਲਾ ਛੱਡੇ ਆ ਰੱਬ ਨੂੰ ਲੱਭਦਿਆਂ ਹੋਇਆਂ।
ਹਾਂਜੀ।
ਹੈਂ ਪਿਆਰਿਓ, ਬਾਬੀ ਇਹਨਾਂ ਸਬਰ ਕਿੱਥੋਂ ਆ ਜਾਂਦਾ ਤੁਹਾਡੇ ਲੋਕਾਂ 'ਚ?
ਸਹੀ ਗੱਲ।
ਹੈਂ,
ਉਹ ਆ ਸਿੱਧੇ
ਮਹਾਰਾਜ ਦੇਣ ਵਾਲਾ ਜੀ।
ਹੁਣ ਸਾਨੂੰ ਪੰਜ ਸੌ ਹਜ਼ਾਰ ਨਾ ਹੋਇਆ ਹੋਵੇ ਨਾ ਤੇ ਇਕੱਠਾ, ਤੇ
ਸੰਦੋਖ ਉਹ ਹਾਂ,
ਹਾਂਜੀ।
ਮੈਨੂੰ ਨੀਂਦ ਨਹੀਂ ਨੀਂਦ ਨਹੀਂ ਆਉਂਦੀ।
ਠੀਕ ਹੈ ਜੀ।
ਤੇ ਤੁਸੀਂ ਡੇਢ ਦੋ ਸੌ ਦੇ ਵਿੱਚ ਹੀ ਕਹਿੰਦੇ ਸ਼ੁਕਰ ਆ ਮਹਾਰਾਜ। ਹੈਂ,
ਹਾਂਜੀ ਹਾਂਜੀ, ਉਹ
ਜਿੰਨਾ ਉਹਨੇ ਦੇਣਾ ਉਹਦੇ ਤੇ ਹੀ ਖੁਸ਼ ਰਹਿਣਾ ਹੋਰ ਆਪਾਂ ਕੀ ਕਰਨਾ।
ਚਲੋ ਠੀਕ ਆ, ਠੀਕ ਆ, ਠੀਕ ਆ।
ਦੇਣ ਵਾਲਾ ਪਰਮਾਤਮਾ।
ਸੀਮਟ ਸੁਮਟ ਲੈ ਆਂਦੇ? ਸੀਮਟ ਸੀਮਟ ਲੈ ਆਂਦੇ? ਸੀਮਟ ਹਾਂ, ਦੋ ਬੋਰੀਆਂ ਸੀਮਟ ਹੈਗੀ ਹੈ, ਲੈ ਕੇ ਜਾਣੀ ਹੈ।
ਸੀਮੈਂਟ।
ਐਂ ਕਰੋ, ਦੋ ਬੋਰੀਆਂ ਸੀਮਟ ਭਈਏ ਨੇ ਚੁੱਕ ਕੇ ਰੱਖ ਦੇਣਾ ਵਾ, ਤੇ ਰੁਪਈਆ ਤੁਹਾਨੂੰ ਦੋ ਸੌ ਮੈਂ ਦਵਾ ਦੇਣਾ।
ਅੱਛਾ,
ਮੈਂ ਤਿਆਰ ਹਾਂ।
ਸੁਲਤਾਨਵਿੰਡ ਗੇਟ ਤੇ
ਆਹੋ, ਅੱਜ ਕਿੰਨੇ ਪੈਸੇ ਕਮਾਏ? ਅੱਜ ਕਿੰਨੇ ਕਮਾਏ?
ਅੱਜ ਢਾਈ ਸੌ ਬਣਿਆ ਸਾਰਾ।
ਚਲ ਆਇਆ।
ਅੱਛਾ ਜੀ, ਅੱਛਾ। ਹਾਂ, ਚਲੋ ਹੋਰ ਕੋਈ ਦਿਖਾ ਦਿਓ ਤੁਹਾਨੂੰ ਜਿਹੜਾ ਤੁਹਾਨੂੰ ਜਿਹੜਾ ਸਹੀ ਲੱਗਦਾ ਉਹ ਦਿਖਾ ਦਿਓ।
ਜਿਹੜਾ ਤੁਹਾਨੂੰ ਬਾਬਾ ਜੀ ਵਧੀਆ ਲੱਗਦਾ ਨਾ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹਦਾ ਤੁਸੀਂ ਦੱਸ ਦਿਓ।
ਹਾਂ। ਚਲੋ ਇਹੋ ਲਾ ਦਿਓ, ਕੋਈ ਨਹੀਂ, ਹਾਂ, ਲਾ ਦਿਓ, ਇਹੋ ਲਾ ਦਿਓ।
ਲਾ ਦੇ ਰਹੀ ਆ ਵੀ ਕੁਛ ਬਾਬਾ ਜੀ ਖਾਣਾ ਪੀਣਾ
ਬਸ ਆਨੰਦ ਹੋਏ ਪਏ ਜੀ।
ਹੈ? ਉਹ ਖਾਣ ਪੀਣ ਦੀ ਆਫਰ ਤਾਂ ਉਧਰੋਂ ਉਧਰੋਂ ਆ ਗਈ ਭਾਈ ਸਾਹਿਬ ਵੱਲੋਂ।
ਚੰਗਾ ਜੀ।
ਉਹ ਕਹਿੰਦੇ ਫ੍ਰੀ 'ਚ ਖਵਾਉਣਾ ਬਣਾ ਤੁਹਾਨੂੰ ਅੱਜ।
ਅੱਛਾ ਜੀ।
ਠੀਕ ਆ। ਦਸਤਾਰ ਵਾਈਟ ਦੇ ਦਿਓ, ਵਾਈਟ ਦੇ ਦਿਓ। ਹੈਗੀ ਵਾਈਟ ਹੋਣੀ ਹੈ, ਦੇ ਦਿਓ।
ਪੀਲੇ ਰੰਗ ਦੀ ਪੀਲੇ, ਹਾਂ।
ਹੈਂ, ਪੀਲੀ ਲੈਣੀ ਹੈ? ਪੀਲੀ ਨਹੀਂ ਹੈਗੀ, ਯੈਲੋ ਲੱਗ ਕਿੱਥੋਂ ਮਿਲ ਜੂ?
ਸੌ ਰੁਪਇਆ ਹੋ ਜਾਂਦਾ ਸਮਾਂ ਤੱਕ।
ਦੋ ਸੌ ਢਾਈ ਸੌ ਰੁਪਈਆ ਹੋ ਜਾਂਦਾ ਰੋਜ਼ ਦਾ, ਹਨਾ?
ਹਾਂਜੀ ਹਾਂਜੀ।
ਤੇ ਬਹੁਤ ਹੁੰਦਾ ਦੋ ਸੌ ਢਾਈ ਸੌ ਰੁਪਈਆ।
ਵਾਧੂ ਹੁੰਦਾ, ਦੋ ਜੀਆਂ ਵਾਸਤੇ ਤਾਂ ਵਾਧੂ ਆ।
ਸ਼ੁਕਰਾਨਾ ਹੋ ਜਾਂਦਾ ਮਹਾਰਾਜ ਦਾ, ਹਨਾ?
ਉਹ ਬਾਬੇ ਦਾ ਸੀ ਦਾਲੇ ਦਾ, ਗੁਰੂ ਰਾਮਦਾਸ ਦਾ ਸ਼ੁਕਰ ਕਰੀਦਾ, ਦਾਲ ਫੁਲਕਾ ਚੱਲਦਾ ਜੀ।
ਸ਼ੁਕਰ ਕਰੀਦਾ। ਹੂੰ ਸ਼ੁਕਰ ਆ।
ਹਾਂਜੀ,
ਹੈਂ, ਹੂੰ ਹੂੰ ਸ਼ੁਕਰਾਨਾ ਬਾਬਾ ਜੀ।
ਸ਼ੁਕਰਨਾਮਾ ਹੀ ਕਰਨਾ ਚਾਹੀਦਾ ਬਾਬੇ ਦਾ।
ਹੁਣ ਇੱਕ ਇੱਕ ਵੀਹ ਰੁਪਈਆ ਦਿਓ, ਕੱਢੋ ਵੀਹ ਰੁਪਏ ਦਿਓ ਭਾਈ ਉਹਨਾਂ ਨੂੰ।
ਹਾਂਜੀ। ਅੱਛਾ ਜੀ, ਚੰਗਾ ਜੀ।
ਇਹ ਸਾਰਾ ਸਮਾਨ ਵੀਹ ਰੁਪਏ ਦਾ ਦੋ।
ਅੱਛਾ ਜੀ,
ਹੁਣ ਫ੍ਰੀ ਥੋੜ੍ਹਾ ਦੇਣਾ ਨੇ, ਦਿਓ। ਹੈਗੇ ਵੀਹ ਰੁਪਏ ਹੈਗੇ ਨਹੀਂ?
ਵੀਹ ਤੇ ਦੇਵਾਂਗੇ ਤੇ ਵੀਹਾਂ ਦਾ ਸਾਰਾ ਸਮਾਨ।
ਦੋ ਫਿਰ ਦੋ ਦੋ ਵੀਹ ਰੁਪਏ ਦੇ ਦਿਓ ਇਹਨਾਂ ਨੂੰ। ਸਾਰਾ ਸਮਾਨ ਹੀ ਵੀਹ ਦਾ। ਇਹ ਦੁਕਾਨ ਹੀ ਏਡੀ ਏਡੀ ਵਧੀਆ।
ਅੱਛਾ ਜੀ।
ਇਹ ਭਾਈ ਹੁਣੀ ਵੀਹ ਰੁਪਏ ਦਾ ਵੇਚਦੇ ਸਾਰਾ ਸਮਾਨ। ਦੇ ਦਿਓ, ਵੀਹ ਰੁਪਏ ਦੇ ਦਿਓ, ਕਿਉਂਕਿ ਇਹ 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 ਦਾਨ ਨਹੀਂ ਹੈਗਾ ਤਾਂ ਬਾਬਾ ਜੀ ਇਹ, ਹਾਂ, ਇਹ ਦਾਨ ਨਹੀਂ ਹੈਗਾ।
ਹਾਂਜੀ।
ਇਹ ਤੁਸੀਂ ਚੀਜ਼ਾਂ ਖਰੀਦੀਆਂ ਵੀਹ ਰੁਪਏ ਦੀਆਂ, ਦੋ ਉਹਨਾਂ ਨੂੰ ਦੇ ਦਿਓ।
ਅੱਛਾ ਜੀ,
ਲਓ ਭਾਜੀ, ਆ ਜਾਓ ਚਲੀਏ।
ਆਜੋ, ਤੁਹਾਨੂੰ ਚਾਹ ਚੂਹ ਲਾ ਦਈਏ। ਤੇ ਹੁਣ ਮੇਰੀ ਸੁਣੋ, ਹੁਣ ਸੀਮਟ ਦੀਆਂ ਬੋਰੀਆਂ ਦੇ ਪੈਸੇ ਦੱਸੋ ਕਿੰਨੇ? ਬੋਰੀਆਂ ਤੇ ਹੈ, ਬੋਰੀਆਂ ਤੇ ਹੈ ਨਹੀਂ।
ਬੋਲਣਾ ਨਹੀਂ ਤਾਂ ਫਿਰ ਹੁਣ ਕੀ ਕਰੀਏ?
ਠੀਕ ਹੈ, ਹੁਣ ਪੈਸੇ ਤੇ ਦੇਣੇ ਪੈਣੇ ਆ।
ਹਾਂਜੀ।
ਆ ਫੜੋ ਤੁਹਾਡੇ ਹੁਣ ਹੈਗੇ ਆ, ਹੁਣ ਤੁਹਾਡਾ ਮੇਰਾ ਹਿਸਾਬ ਕਲੀਅਰ ਹੋ ਗਿਆ ਜੀ।
ਚੰਗਾ ਜੀ।
ਤੁਸੀਂ ਵੀਹ ਰੁਪਏ ਦਾ ਸਮਾਨ ਲਿਆ ਤੇ ਪੰਜ ਸੌ ਰੁਪਇਆ ਤੁਹਾਡਾ ਹੋ ਗਿਆ, ਠੀਕ ਹੈ। ਓਕੇ, ਹੁਣ ਖੁਸ਼ ਹੋ?
ਹੁਣ ਜਾ ਚਾ ਚੰਗਾ ਛੁੱਟੀਆਂ।
ਜਾ ਕੇ ਜਾਓ ਜੀ, ਚੰਗਾ ਛੁੱਟੀਆਂ ਜੀ, ਚੰਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਪਹਿਲਾਂ
ਬਜ਼ੁਰਗਾਂ ਨੂੰ ਪ੍ਰਸ਼ਾਦਾ ਛਕਾ ਲੈਣਾ, ਉਹ ਵੀ ਕੁਲਚਾ ਕਾਚਾ ਖਾ ਲੈਂਦੇ ਜਾਂ ਜੋ ਜਿਹੜੀ ਚੀਜ਼ ਜੋ ਛਕਣਾ ਛਕਣਾ,
ਹੈਂ ਸਿੰਘ ਸਾਹਿਬ, ਖਾਲਸਾ ਜੀ ਆਏ ਇੱਕ ਮਿੰਟ।
ਕੁਛ ਛਕਣਾ ਤੇ ਆ ਜਾਓ, ਜੋ ਛਕਣਾ ਆ ਜਾਓ।
ਆ ਭਾਈ ਸਾਹਿਬ ਕਹਿੰਦੇ ਆ ਦੋ ਬੋਰੀਆਂ ਸੀਮਟ ਦੀਆਂ ਇਹਨਾਂ ਦੇ ਕੋਲ ਵੀ ਹੈਗੀਆਂ ਜੀ, ਉਹ ਵੀ ਤੁਸੀਂ ਲੈ ਲਓ। ਬਹਿ ਜਾਓ, ਬਹਿ ਜਾਓ,
ਚਾਹ ਪੀ ਲੋਗੇ?
ਬਹਿ ਜਾਓ, ਬਹਿ ਜਾਓ।
ਆਜੋ ਆਜੋ,
ਤੇ ਪਾਪਾ ਜੀ ਦੋ ਬੋਰੀਆਂ ਸੀਮਟ ਦੀਆਂ ਇਹਨਾਂ ਦੀ ਵੀ ਹੈਗੀਆਂ ਜੀ,
ਚੰਗਾ ਜੀ, ਚੰਗਾ ਜੀ ਮਹਾਰਾਜ ਜੀ, ਜਿਉਂਦੇ ਵਸਦੇ ਰਹੋ।
ਠੀਕ ਆ।
ਪਰ
ਲਓ ਜੀ, ਇਹ ਦੁਕਾਨ ਦੇ ਮਾਲਕ ਕੋਲੋਂ ਸੀਮਟ ਦੀਆਂ ਬੋਰੀਆਂ ਤੁਹਾਡੇ ਵਾਸਤੇ ਦੋ ਫ੍ਰੀ ਚ।
ਇੱਕ ਮਿੰਟ, ਹੁਣ ਮੇਰੀ ਅੱਜਾ ਮੈਂ ਇੱਥੇ ਬੜੇ ਚਿਰ ਦਾ ਆਉਂਦਾ, ਪਰ ਦਰਸ਼ਨ ਅੱਜ ਤੁਹਾਡੇ ਹੋਏ ਆ ਤੁਹਾਡੇ, ਪਰ ਇੱਥੇ ਹੁੰਦਾ ਰੋਜ਼।
ਹਾਂ ਹੂੰ। ਕਾਹਦੇ ਦਰਸ਼ਨ ਹੋਏ ਆ? ਕੋਈ ਵੀ ਕੋਈ ਵੀ ਦਰਸ਼ਨ ਨਹੀਂ ਪਿਆਰਿਓ, ਕੋਈ ਵੀ ਦਰਸ਼ਨ ਨਹੀਂ। ਤੁਸੀਂ ਛਕੋ, ਤੁਸੀਂ ਛਕੋ ਤੇ ਜਾਓ, ਠੀਕ ਆ।
ਚੰਗਾ ਜੀ।
ਚਲੋ ਠੀਕ ਹੈ ਪਿਆਰਿਓ।
ਇੱਥੋਂ ਉੱਥੇ ਆ ਜਾਓ।
ਸਿੰਘ ਸਾਹਿਬ, ਸਿੰਘ ਸਾਹਿਬ ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਸੀਮਟ ਦੀਆਂ ਬੋਰੀਆਂ ਗੁਰੂ ਰਾਮਦਾਸ ਪਾਤਸ਼ਾਹ ਦੇ ਲੇਖੇ ਲੱਗ ਗਈਆਂ, ਤੁਹਾਡੀ ਦੁਕਾਨ ਤੋਂ ਮਾਲਕ ਨੇ ਆਪਣੇ ਸੇਵਕ ਨੂੰ ਛਕਾ ਲਿਆ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ।
ਬਾਕੀ ਕੋਈ ਹੋਵੇ, ਕੋਈ ਭੁੱਖ ਲੱਗੀ ਹੋਵੇ ਕਿਸੇ ਨੂੰ, ਤੁਸੀਂ ਚਰਨ ਪਾਉਣੇ ਨਾਲ ਲੈ ਜਾਓ।
ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਜ਼ਰ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਜ਼ਰੂਰ ਪਿਆਰਿਓ, ਜ਼ਰੂਰ।
ਬਾਕੀ ਸਾਡੇ ਲੈ ਕੇ ਕਿਸੇ ਤਰ੍ਹਾਂ ਦੀ ਸੇਵਾ ਹੋਵੇ, ਜਿੰਨੇ ਜੋਗੇ ਹੋਵਾਂਗੇ ਜ਼ਰੂਰ ਕਰਾਂਗੇ।
ਨਹੀਂ ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐ ਸੇਵਾ ਬੜੇ ਚਿਰ ਦੀ ਲੱਭਣ ਦੇ ਅਸੀਂ।
ਠੀਕ ਹੈ ਪਿਆਰਿਓ, ਓਕੇ ਜੀ।
ਧੰਨਵਾਦ, ਧੰਨਵਾਦ।